ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube channel ਸਫਲਤਾ ਦੀ ਪੌੜੀ ਤੇ। ਜੇ ਤੁਹਾਨੂੰ ਮੇਰੇ ਚੈਨਲ ਦੀ ਵੀਡੀਓ ਵਧੀਆ ਲੱਗਦੀ ਹੈ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਕਰੋ ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਅੱਜ ਅਸੀਂ ਸ਼ੁਰੂ ਕਰਾਂਗੇ ਆਧੁਨਿਕ ਕਾਵਿ। ਆਧੁਨਿਕ ਕਾਵਿ ਦੇ ਅਸੀਂ ਪਹਿਲੇ ਕਵੀ ਜਿਹੜੇ ਆ ਭਾਈ ਵੀਰ ਸਿੰਘ ਆ, ਉਹਨਾਂ ਦੇ ਬਾਰੇ ਪੜਾਂਗੇ ਡਿਟੇਲ ਦੇ ਵਿੱਚ। ਇਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਤੇ ਇਹਨੂੰ ਅਸੀਂ ਪੂਰੀ ਡਿਟੇਲ ਦੇ ਵਿੱਚ ਪੜਾਂਗੇ। ਤੁਸੀਂ ਵੀਡੀਓ 'ਚ ਅੰਤ ਤੱਕ ਬਣੇ ਰਹੋ। ਸਭ ਤੋਂ ਪਹਿਲਾਂ ਦੇਖਦੇ ਹਾਂ ਅਸੀਂ ਉਹਨਾਂ ਦਾ ਜਨਮ ਬਾਰੇ। ਉਹਨਾਂ ਦਾ ਜਨਮ ਹੋਇਆ ਆ ਪੰਜ ਦਸੰਬਰ ਅਠਾਰਾਂ ਸੌ ਬਹੱਤਰ ਈਸਵੀ ਨੂੰ। ਹੋਇਆ ਕਿੱਥੇ ਆ? ਅੰਮ੍ਰਿਤਸਰ ਦੇ ਵਿੱਚ। ਤੇ ਉਹਨਾਂ ਦੇ ਪਿਤਾ ਜੀ ਦਾ ਨਾਮ ਕੀ ਸੀ? ਡਾਕਟਰ ਚਰਨ ਸਿੰਘ, ਜੋ ਕਿ ਦੀਵਾਨ ਕੌੜਾ ਮੱਲ ਦੇ ਦੀਵਾਨ ਕੌੜਾ ਮੱਲ ਵੀ ਉਹਨਾਂ ਨੂੰ ਕਿਹਾ ਜਾਂਦਾ ਹੈ। ਮਾਤਾ ਕੀ ਆ? ਮਾਤਾ ਦਾ ਨਾਮ ਕੀ ਆ? ਉੱਤਮ ਕੌਰ। ਵਿੱਦਿਆ ਉਹਨਾਂ ਨੇ ਕੀਤੀ ਦਸਵੀਂ ਪਾਸ ਕਰਨ ਤੋਂ ਬਾਅਦ ਉਹਨਾਂ ਨੇ ਸਵੈ ਅਧਿਐਨ, ਮਤਲਬ ਆਪਣੇ ਆਪ ਜਿਹੜੀ ਉਹਨਾਂ ਨੇ ਪੜ੍ਹਾਈ ਕੀਤੀ। ਦਾਦਾ ਜੀ ਦਾ ਨਾਮ ਉਹਨਾਂ ਦਾ ਕਾਹਨ ਸਿੰਘ ਸੀਗਾ, ਨਾਨਾ ਜੀ ਦਾ ਨਾਮ ਉਹਨਾਂ ਦਾ ਹਜ਼ਾਰਾ ਸਿੰਘ ਸੀਗਾ। ਤੇ ਮੌਤ ਕਦੋਂ ਹੋਈ ਉਹਨਾਂ ਦੀ? ਦਸ ਜੂਨ ਉੱਨੀ ਸੌ ਸਤਵੰਜਾ ਈਸਵੀ ਨੂੰ। ਹੁਣ ਤੁਸੀਂ ਇਹ ਜਿਹੜਾ ਵੀ ਉੱਪਰ ਆਪਾਂ ਮੈਂ ਹੈਡਿੰਗ ਲਿਖੀ ਹੋਈ ਜਨਮ ਤੋਂ ਲੈ ਕੇ ਮੌਤ ਤੱਕ, ਇਹਦੇ ਵਿੱਚ ਵੀ ਉਹਨਾਂ ਦੇ ਕਿੰਨੇ ਕੁਐਸਚਨ ਬਣ ਜਾਂਦੇ ਕਿ ਜਨਮ ਕਿੱਥੇ ਹੋਇਆ, ਮਿਤਾ ਮਾਤਾ ਪਿਤਾ ਦਾ ਨਾਮ ਕੀ ਸੀ, ਮੌਤ ਕਦੋਂ ਹੋਈ। ਇਹ ਤਿੰਨ ਕੁਐਸਚਨ ਤਾਂ ਇੰਪੋਰਟੈਂਟ ਬਣਦੇ ਹੀ ਆ ਨਾ। ਉਸ ਤੋਂ ਬਾਅਦ ਜਿਹੜੇ ਹੋਰ ਆ, ਕਈ ਵਾਰ ਨਾਨਾ ਜੀ ਦਾ, ਦਾਦਾ ਜੀ ਦਾ ਨਾਮ ਪੁੱਛ ਲੈਂਦੇ, ਪਰ ਬਹੁਤ ਘੱਟ ਪੁੱਛਦੇ ਆ। ਪਰ ਜਨਮ, ਮਾਤਾ ਪਿਤਾ ਦਾ ਸਥਾਨ, ਮੌਤ ਜਿਹੜੇ ਇਹ ਜ਼ਰੂਰ ਪੁੱਛਦੇ। ਇਹ ਤੁਸੀਂ ਧਿਆਨ ਨਾਲ ਯਾਦ ਕਰ ਲੈਣਾ। ਉਸ ਤੋਂ ਬਾਅਦ ਅੱਗੇ ਦੇਖਦੇ ਆ ਕਿ ਅਸੀਂ ਉਹਨਾਂ ਨੂੰ ਕਿ ਕਿਹੜੇ ਕਿਹੜੀਆਂ ਟੈਗ ਲਾਈਨ ਜਿਹੜੀਆਂ ਮਿਲੀਆਂ ਆ। ਸਭ ਤੋਂ ਪਹਿਲਾਂ ਗੱਲ ਕਰਦੇ ਆ, ਉਹਨਾਂ ਨੂੰ ਕਿਹਾ ਜਾਂਦਾ ਆਧੁਨਿਕ ਕਵਿਤਾ ਦਾ ਮੋਢੀ। ਨੰਬਰ ਦੋ ਤੇ ਉਹਨਾਂ ਨੂੰ ਕਿਹਾ ਜਾਂਦਾ ਪ੍ਰਗੀਤਕ ਕਵਿਤਾ ਦਾ ਮੋਢੀ। ਅੱਗੇ ਹੈਗਾ ਆਧੁਨਿਕ ਪੰਜਾਬੀ ਸਾਹਿਤ ਦਾ ਪਿਤਾ ਵੀ ਕਿਹਾ ਜਾਂਦਾ, ਅੱਛਤ ਫਰਸ਼ਾਂ ਦਾ ਕਵੀ, ਪੰਜਾਬੀ ਦਾ ਵਰਡਜ਼ਵਰਥ ਵੀ ਕਿਹਾ ਕਿਹਨੂੰ ਕਿਹਾ ਜਾਂਦਾ? ਭਾਈ ਵੀਰ ਸਿੰਘ ਨੂੰ। ਨਿੱਕੀਆਂ ਕਵਿਤਾਵਾਂ ਦਾ ਵੱਡਾ ਕਵੀ ਕਿਹਾ ਜਾਂਦਾ ਭਾਈ ਵੀਰ ਸਿੰਘ ਜੀ ਨੂੰ। ਉਸ ਤੋਂ ਬਾਅਦ ਹੈਗਾ ਆ, ਕਹਿੰਦਾ ਲਾਲਾ ਧਨੀ ਰਾਮ ਚਾਤ੍ਰਿਕ ਨੇ ਉਹਨਾਂ ਨੂੰ ਕੀ ਕਿਹਾ? ਮੁਕਤਮਣੀ। ਪ੍ਰੋਫੈਸਰ ਪੂਰਨ ਸਿੰਘ ਨੇ ਉਹਨਾਂ ਨੂੰ ਕਿਹਾ ਚੂੜਾਮਣ ਕਵੀ। ਪ੍ਰੋਫੈਸਰ ਸੁਰਿੰਦਰ ਸਿੰਘ ਕੋਹਲੀ ਨੇ ਉਹਨਾਂ ਨੂੰ ਕੀ ਕਿਹਾ? ਨਵੀਨ ਕਵਿਤਾ ਦਾ ਮੋਢੀ। ਮੋਹਨ ਸਿੰਘ ਦੀਵਾਨਾ ਨੇ ਉਹਨਾਂ ਨੂੰ ਕੀ ਕਿਹਾ? ਪੰਜਾਬੀ ਦਾ ਰਿਸ਼ੀ ਜੋਗੀ। ਸਵਰਨ ਸਿੰਘ ਨੇ ਪੰਜਾਬੀ ਦਾ ਵੱਡਾ ਕਵੀ। ਰਤਨ ਸਿੰਘ ਜੱਗੀ ਦੀ ਗੱਲ ਕਰੀਏ ਤਾਂ ਉਹਨਾਂ ਨੇ ਕੀ ਕਿਹਾ? ਪੰਜਾਬੀ ਦਾ ਗੁਰਦਾਸ। ਹਰੇਂਦਰ ਨਾਥ ਚਟੋਪਾਧਿਆ ਨੇ ਕੀ ਕਿਹਾ? ਪੰਜਾਬੀ ਦਾ ਛੇਵਾਂ ਦਰਿਆ। ਡਾਕਟਰ ਰਾਧਾ ਕ੍ਰਿਸ਼ਨ ਜੀ ਕ੍ਰਿਸ਼ਨਨ ਜੀ ਨੇ ਕੀ ਕਿਹਾ? ਭਾਰਤ ਦੀ ਸਨਾਤਨੀ ਵਿੱਦਤਾ ਦੇ ਪ੍ਰਧਾਨ। ਤੇ ਮੌਲਾ ਬਖਸ਼ ਕੁਸ਼ਤਾ ਨੇ ਕੀ ਕਿਹਾ? ਟੈਗੋਰ ਤੇ ਇਕਬਾਲ ਨਾਲ ਉਹਨਾਂ ਦੀ ਤੁਲਨਾ ਕੀਤੀ ਆ। ਇਹ ਜਿਹੜੇ ਇੱਕ ਤੋਂ ਲੈ ਕੇ ਪੰਦਰਾਂ ਪੁਆਇੰਟ ਲਿਖੇ ਆ, ਇਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਇਹਨਾਂ ਦੇ ਵਿੱਚੋਂ ਕੋਈ ਵੀ ਕੁਐਸਚਨ ਆ ਸਕਦਾ ਆ ਤੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਰੱਟ ਲੈਣਾ ਹੈ ਕਿ ਇਹਦੇ ਨਾਲ ਹੀ ਤੁਹਾਡੇ ਇੱਕ ਦੋ ਨੰਬਰ ਜਿਹੜੇ ਪੱਕੇ ਜ਼ਰੂਰ ਹੋ ਜਾਣੇ।
ਹੁਣ ਅੱਗੇ ਅਸੀਂ ਦੇਖਦੇ ਹਾਂ, ਕਹਿੰਦਾ ਉਹਨਾਂ ਨੇ ਇਹ ਵੀ ਸਾਰਾ ਕੁਝ ਇੰਪੋਰਟੈਂਟ ਹੈ, ਬਸ ਧਿਆਨ ਨਾਲ ਸੁਣਿਓ। ਕਹਿੰਦਾ ਅਠਾਰਾਂ ਸੌ ਬਾਨਵੇਂ ਈਸਵੀ ਵਿੱਚ ਵੀਹ ਸਾਲ ਦੀ ਉਮਰ ਵਿੱਚ ਉਹਨਾਂ ਨੇ ਲਿਖਣਾ ਸ਼ੁਰੂ ਕੀਤਾ ਤੇ ਅਠਾਰਾਂ ਸੌ ਬਾਨਵੇਂ ਵਿੱਚ ਹੀ ਉਹਨਾਂ ਨੇ ਸਭ ਤੋਂ ਪਹਿਲਾਂ ਕੀ ਕੀਤਾ? ਵਜ਼ੀਰ ਹਿੰਦ ਪ੍ਰੈਸ ਦੀ ਸਥਾਪਨਾ ਕੀਤੀ। ਉਸ ਤੋਂ ਬਾਅਦ ਅਠਾਰਾਂ ਸੌ ਨੜਿਨਵੇਂ ਈਸਵੀ ਵਿੱਚ ਖਾਲਸਾ ਸਮਾਚਾਰ, ਜਿਹੜਾ ਕੀ ਸੀਗਾ? ਸਪਤਾਹਿਕ ਸੀਗਾ। ਇਹ ਬਹੁਤ ਇੰਪੋਰਟੈਂਟ ਹੈ, ਪੁੱਛਦੇ ਆ ਕਿ ਸਪਤਾਹਿਕ ਸੀ ਜਾਂ ਹਫ਼ਤਾਵਾਰੀ ਸੀ, ਤੇ ਇਹ ਕੀ ਹੈ? ਸਪਤਾਹਿਕ ਸੀਗਾ ਖਾਲਸਾ ਸਮਾਚਾਰ, ਉਹ ਅਖਬਾਰ ਕੱਢਿਆ ਅਠਾਰਾਂ ਸੌ ਨੜਿਨਵੇਂ ਈਸਵੀ ਵਿੱਚ। ਅੱਗੇ ਹੈਗਾ ਅਠਾਰਾਂ ਸੌ ਤਰਿਆਨਵੇਂ ਤੋਂ ਅਠਾਰਾਂ ਸੌ ਚੁਰਾਨਵੇਂ ਈਸਵੀ ਵਿੱਚ ਖਾਲਸਾ ਟਰੈਕਟ ਸੁਸਾਇਟੀ ਦੀ ਜਿਹੜੀ ਆ ਸਥਾਪਨਾ ਕੀਤੀ। ਕਿਤੇ ਅਠਾਰਾਂ ਸੌ ਤਰਿਆਨਵੇਂ ਮਿਲਦਾ, ਕਿਤੇ ਅਠਾਰਾਂ ਸੌ ਚੁਰਾਨਵੇਂ ਮਿਲਦਾ ਹੈ। ਉਸ ਤੋਂ ਬਾਅਦ ਹੈਗਾ ਆ ਇੱਕ ਹੋਰ ਉਹਨਾਂ ਨੇ ਪੱਤਰਿਕਾ ਜਿਹੜੀ ਜਾਰੀ ਕੀਤੀ, ਉਹ ਸੀ ਉੱਨੀ ਸੌ ਈਸਵੀ ਦੇ ਵਿੱਚ ਨਿਰਗੁਣਿਆਰਾ ਪੱਤਰਿਕਾ। ਇਹ ਕਿਹੜੀ ਸੀ? ਪੰਦਰਾਂ ਰੋਜ਼ਾ ਸੀ, ਮਤਲਬ ਪੰਦਰਾਂ ਦਿਨਾਂ ਬਾਅਦ ਛਪਦੀ ਸੀ। ਜਿਹੜਾ ਖਾਲਸਾ ਸਮਾਚਾਰ ਆ, ਉਹ ਹਫ਼ਤੇ ਬਾਅਦ ਛਪਦਾ ਸੀ, ਹਫ਼ਤਾਵਾਰੀ ਸੀ, ਤੇ ਨਿਰਗੁਣਾ ਪੱਤਰਿਕਾ ਪੰਦਰਾਂ ਰੋਜ਼ਾ ਸੀ। ਉਸ ਤੋਂ ਬਾਅਦ ਹੈਗਾ ਆ ਕਹਿੰਦਾ ਅਠਾਰਾਂ ਸੌ ਬਾਨਵੇਂ ਈਸਵੀ ਵਿੱਚ ਉਹਨਾਂ ਨੇ ਜੁਗਨੂ ਤੇ ਬੁਲਬੁਲ ਦੀ ਵਾਰਤਾਲਾਪ ਨਾਂ ਦੀ ਕਵਿਤਾ ਲਿਖੀ ਤੇ ਕਾਵਿ ਜਗਤ ਦੇ ਵਿੱਚ ਪ੍ਰਵੇਸ਼ ਕੀਤਾ। ਸਭ ਤੋਂ ਪਹਿਲਾਂ ਕਿਹੜੀ ਕਵਿਤਾ ਲਿਖੀ, ਇਹ ਵੀ ਆ ਜਾਂਦਾ ਆ, ਜੁਗਨੂ ਤੇ ਬੁਲਬੁਲ ਦੀ ਵਾਰਤਾਲਾਪ। ਉਸ ਤੋਂ ਬਾਅਦ ਹੈਗਾ ਉੱਨੀ ਸੌ ਛੱਬੀ ਈਸਵੀ ਵਿੱਚ ਉਹਨਾਂ ਨੇ ਕੀ ਕੀਤੀ? ਪ੍ਰਾਂਤ ਜਨਮ ਸਾਖੀ ਦੀ ਸਥਾਪਨਾ ਕੀਤੀ। ਇਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਹਰ ਵਾਰੀ ਕੁਐਸਚਨ ਪੇਪਰ ਦੇ ਵਿੱਚ ਇਹ ਕੁਐਸਚਨ ਆ ਜਾਂਦਾ ਆ, ਸੋ ਇਹਨੂੰ ਯਾਦ ਰੱਖ ਲੈਣਾ। ਉਸ ਤੋਂ ਬਾਅਦ ਅਸੀਂ ਇਹਨਾਂ ਦੀ ਰਚਨਾਵਾਂ ਦੀ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਉਹਨਾਂ ਦਾ ਕੀ ਸੀਗਾ? ਰਾਣਾ ਸੂਰਤ ਸਿੰਘ ਜਿਹੜਾ ਮਹਾਕਾਵਿ ਆਇਆ, ਤੇ ਇਹ ਲਿਖਿਆ ਗਿਆ ਉੱਨੀ ਸੌ ਪੰਜ ਈਸਵੀ ਦੇ ਵਿੱਚ, ਤੇ ਪਹਿਲਾਂ ਸਭ ਤੋਂ ਪਹਿਲਾਂ ਇਹ ਟਰੈਕਟਾਂ ਦੇ ਰੂਪ ਵਿੱਚ ਲਿਖਿਆ ਗਿਆ, ਤੇ ਇਹ ਜਿਹੜਾ ਉੱਨੀ ਸੌ ਤੇਰਾਂ ਈਸਵੀ ਦੇ ਵਿੱਚ ਜਿਹੜਾ ਇਹਨੂੰ ਪੁਸਤਕ ਰੂਪ ਦਿੱਤਾ ਗਿਆ। ਇਹਦੇ ਵਿੱਚ ਪੈਂਤੀ ਸਰਗ ਆ ਤੇ ਸਿਰਖੰਡੀ ਛੰਦ ਆ ਤੇ ਚੌਦਾਂ ਹਜ਼ਾਰ ਇਹਦੀਆਂ ਪੰਕਤੀਆਂ ਆ, ਤੇ ਇਹ ਜਿਹੜੀ ਹੈਗੀ ਇੱਕ ਦਾਰਸ਼ਨਿਕ ਰਚਨਾ ਆ। ਹੁਣ ਇਹਦੇ ਵਿੱਚ ਕੁਐਸਚਨ ਕਿਹੜਾ ਪੁੱਛਦੇ ਆ? ਪੁੱਛ ਲੈਂਦੇ ਕਿ ਕਦੋਂ ਲਿਖਿਆ ਗਿਆ ਜਾਂ ਇਹ ਕਿਹੜੇ ਛੰਦ 'ਚ ਲਿਖਿਆ ਗਿਆ। ਇਹ ਦੋ ਕੁਐਸਚਨ ਤੇ ਬਹੁਤ ਜ਼ਿਆਦਾ ਇੰਪੋਰਟੈਂਟ ਆ। ਉਸ ਤੋਂ ਬਾਅਦ ਹੈਗਾ ਦਿਲ ਤਰੰਗ। ਦਿਲ ਤਰੰਗ ਜਿਹੜਾ ਆ ਉਹਨਾਂ ਦਾ ਇੱਕ ਕਾਵਿ ਸੰਗ੍ਰਹਿ ਹੈ ਜੋ ਉੱਨੀ ਸੌ ਵੀਹ ਈਸਵੀ ਵਿੱਚ ਲਿਖਿਆ। ਇਹਦੇ ਵਿੱਚ ਨਿੱਕੀਆਂ ਕਵਿਤਾਵਾਂ ਆ, ਤੇ ਕਵਿਤਾਵਾਂ ਕਿਹੜੀਆਂ ਕਿਹੜੀਆਂ ਆ? ਇੰਪੋਰਟੈਂਟ ਇੰਪੋਰਟੈਂਟ ਲਿਖਿਆ ਮੈਂ: ਪਿੰਸਫਾ ਦਾ ਫੁੱਲ, ਕੇਲੋਂ ਦੇ ਗਲ ਲੱਗੀ ਵੇਰ, ਕਿੱਕਰ, ਫੁੱਲ, ਕੋਇਲ ਦੇ ਬੱਚੇ, ਕਾਵਾਂ ਦੇ ਆਲ੍ਹਣੇ। ਨੰਬਰ ਤਿੰਨ 'ਤੇ ਹੈਗਾ ਤਰੇਲ ਤੁਪਕਾ। ਤਰੇਲ ਤੁਪਕਾ ਉਹਨਾਂ ਨੇ ਲਿਖੀ ਉੱਨੀ ਸੌ ਇੱਕੀ ਈਸਵੀ ਦੇ ਵਿੱਚ। ਇਹਦੇ ਵਿੱਚ ਕੀ ਆ? ਸਤਵੰਜਾ ਰੁਬਾਈਆਂ ਆ। ਇਹਦੇ ਵਿੱਚ ਵੀ ਛੋਟੀਆਂ ਕਵਿਤਾਵਾਂ ਆ। ਕਵਿਤਾਵਾਂ ਕਿਹੜੀਆਂ ਕਿਹੜੀਆਂ? ਉੱਚੀ ਨਜ਼ਰ, ਉੱਚੀ ਮੱਤ, ਗੁਲਾਬ ਦਾ ਫੁੱਲ ਤੋੜਨ ਵਾਲੇ ਨੂੰ, ਰੋਹ ਰੁੱਖ, ਤਰੇਲ ਤੇ ਸੂਰਜ। ਨੰਬਰ ਚਾਰ 'ਤੇ ਗੱਲ ਕਰੀਏ ਲਹਿਰਾਂ ਦੇ ਹਾਰ ਦੀ, ਇਹ ਵੀ ਉੱਨੀ ਸੌ ਇੱਕੀ ਵਿੱਚ ਲਿਖਿਆ ਗਿਆ। ਇਹਦੇ ਵਿੱਚ ਕੀ ਆ? ਲੰਬੀਆਂ ਬਿਰਤਾਂਤਕ ਕਵਿਤਾਵਾਂ ਆ, ਤੇ ਕਿਹੜੀਆਂ ਕਵਿਤਾਵਾਂ ਜਿਹੜੀਆਂ ਉੱਨੀ ਸੌ ਸੱਤ ਤੋਂ ਲੈ ਕੇ ਉੱਨੀ ਸੌ ਇੱਕੀ ਈਸਵੀ ਤੱਕ ਲਿਖੀਆਂ, ਉਹ ਸਾਰੀਆਂ ਇਹਦੇ ਵਿੱਚ ਜਿਹੜੀਆਂ ਆ ਸੰਗ੍ਰਹਿ, ਇਹਨਾਂ ਦਾ ਸੰਗ੍ਰਹਿ ਕਰਕੇ ਲਿਖਿਆ ਗਿਆ। ਨੰਬਰ ਪੰਜ 'ਤੇ ਹੈਗਾ ਮਟਕ ਹੁਲਾਰੇ। ਮਟਕ ਹੁਲਾਰੇ ਜਿਹੜਾ ਉੱਨੀ ਸੌ ਬਾਈ ਈਸਵੀ ਵਿੱਚ ਲਿਖਿਆ ਗਿਆ।
ਇਹਦੇ ਵਿੱਚ ਜਿਹੜੀਆਂ ਆ ਉਣਾਹਠ ਕਵਿਤਾਵਾਂ ਆ ਤੇ ਪ੍ਰੋਫੈਸਰ ਪੂਰਨ ਸਿੰਘ ਜੀ ਨੇ ਇਹਦੀ ਜਿਹੜੀ ਭੂਮਿਕਾ ਲਿਖੀ ਸੀ। ਇਹਦੇ ਵਿੱਚ ਕੀ ਦਿੱਤਾ? ਕਸ਼ਮੀਰ ਦੀ ਸੁੰਦਰਤਾ ਦੇ ਬਾਰੇ ਸਾਨੂੰ ਦੱਸਿਆ ਹੈ ਤੇ ਇਹਦੇ ਵਿੱਚ ਜਿਹੜੇ ਇਹਦੇ ਛੇ ਭਾਗ ਆ, ਕਿਹੜੇ ਕਿਹੜੇ ਆ? ਨੰਬਰ ਇੱਕ ਤੇ ਹੈਗਾ ਰਸ ਰੰਗ ਸ਼ੋਅ, ਨੰਬਰ ਦੋ ਤੇ ਪੱਥਰ ਕੰਬਣੀਆਂ, ਨੰਬਰ ਤਿੰਨ ਤੇ ਕਸ਼ਮੀਰ ਨਜ਼ਾਰੇ, ਨੰਬਰ ਚਾਰ ਤੇ ਲੱਲੀ, ਨੰਬਰ ਪੰਜ ਤੇ ਨਿਸ਼ਾਨ ਤੇ ਨੂਰਜਹਾਂ, ਨੰਬਰ ਛੇ ਤੇ ਫਰਾਮਰਾਜ ਦੀ ਵਿਲਕਣੀ। ਕਵਿਤਾਵਾਂ ਦੀ ਗੱਲ ਕਰੀਏ ਕਿਹੜੀਆਂ ਕਿਹੜੀਆਂ? ਅਵੰਤੀਪੁਰੇ ਦੇ ਖੰਡਰ, ਕ੍ਰਿਸ਼ਨ ਗੰਗਾ, ਕੋਈ ਹਰਿਆ ਬੂਟ ਰਹਿਓ ਗੇ, ਚੜ੍ਹ ਚੱਕ ਤੇ ਚੱਕ ਘੁਮਾਨੀਆਂ, ਨੂਰ ਚਮਕਦਾ ਮੱਥਾ, ਵਿਛੜੀ ਕੂੰਜ, ਵਿਛੜੀ ਰੂਹ, ਚੜ੍ਹ ਚੱਕ ਤੇ ਚੱਕ ਘੁਮਾਨੀਆਂ, ਵੈਰੀ ਨਾਗ ਦਾ ਪਹਿਲਾ ਝਲਕਾ। ਨੰਬਰ ਛੇ ਤੇ ਹੈਗਾ ਬਿਜਲੀਆਂ ਦੇ ਹਾਰ। ਬਿਜਲੀਆਂ ਦੇ ਹਾਰ ਲਿਖਿਆ ਗਿਆ ਉੱਨੀ ਸੌ ਸਤਾਈ ਈਸਵੀ ਵਿੱਚ। ਇਹਦੇ ਵਿੱਚ ਲੰਬੀਆਂ ਕਵਿਤਾਵਾਂ ਵੀ ਆ ਤੇ ਛੋਟੀਆਂ ਕਵਿਤਾਵਾਂ ਵੀ। ਕਵਿਤਾਵਾਂ ਦੀ ਗਿਣਤੀ ਹੈਗੀ ਆ ਬਤਾਲੀ। ਤੇ ਕਵਿਤਾਵਾਂ ਕਿਹੜੀਆਂ ਕਿਹੜੀਆਂ? ਅਟਕ, ਰਸਦਾਤਾ, ਐਤਕੀ ਗੁਲਦਾਉਦੀਆਂ, ਕੁਤਬ ਦੀ ਲਾਟ, ਇਹ ਜਿਹੜੀ ਮੱਧਕਾਲੀ ਇਤਿਹਾਸ ਨੂੰ ਦਰਸਾਉਂਦੀ ਆ, ਗੁਲਾਬ ਦਾ ਫੁੱਲ, ਤਰੇਲ ਦਾ ਤੁਪਕਾ, ਵਲਵਲਾ ਤੇ ਮਰਦ ਦਾ ਕੁੱਤਾ। ਅੱਗੇ ਗੱਲ ਕਰਦੇ ਹਾਂ ਕੰਬਦੀ ਕਲਾਈ ਦੀ। ਕੰਬਦੀ ਕਲਾਈ ਜਿਹੜਾ ਆ ਉੱਨੀ ਸੌ ਤੇਤੀ ਈਸਵੀ ਵਿੱਚ ਇਹਨਾਂ ਨੇ ਲਿਖਿਆ। ਇਹਦੇ ਵਿੱਚ ਕੀ ਆ? ਉੱਨੀ ਸੌ ਤੇਤੀ ਈਸਵੀ ਤੱਕ ਜਿੰਨੇ ਵੀ ਧਾਰਮਿਕ ਗੀਤ ਰਚੇ ਆ, ਉਹਨਾਂ ਦੀ ਸਾਂਭ ਸੰਭਾਲ ਕੀਤੀ ਹੈ ਇਹਦੇ ਵਿੱਚ। ਇਹ ਇੱਕ ਰਹੱਸਵਾਦੀ ਕਵਿਤਾਵਾਂ ਆ ਤੇ ਇਹਦੇ ਦੋ ਭਾਗ ਆ। ਪਹਿਲੇ ਭਾਗ ਦੇ ਵਿੱਚ ਇੱਕ ਸੌ ਬਵੰਜਾ ਗੀਤ ਤੇ ਸੱਤ ਰਵਾਈਆਂ ਆ ਇਹਦੇ ਵਿੱਚ। ਕਵਿਤਾਵਾਂ ਦੀ ਗੱਲ ਕਰਦੇ ਆ, ਪਰਦੇਸੀ, ਕੰਬਦੀ ਕਲਾਈ, ਸੰਗੀਤ ਦਾ ਸੰਦੇਸ਼, ਪਰਦੇਸ ਗਈ ਕੋਇਲ ਦੀ ਅਰਜ਼ੋਈ ਤੇ ਹੋਸ਼ ਮਸਤੀ, ਇਹਦੇ ਵਿੱਚ ਕਿਹੜੀਆਂ ਆ ਕਵਿਤਾਵਾਂ ਦਰਜ ਆ। ਅੱਗੇ ਗੱਲ ਕਰਦੇ ਆ ਲਹਿਰ ਹੁਲਾਰੇ ਦੀ। ਲਹਿਰ ਹੁਲਾਰੇ ਜਿਹੜਾ ਆ ਉੱਨੀ ਸੌ ਇਕਵੰਜਾ ਈਸਵੀ ਵਿੱਚ ਲਿਖਿਆ ਇਹਨਾਂ ਦਾ ਕਾਵਿ ਸੰਗ੍ਰਹਿ। ਇਹਦੇ ਵਿੱਚ ਉਣਾਸੀ ਕਵਿਤਾਵਾਂ ਆ ਤੇ ਇਹ ਜਿਹੜੀਆਂ ਚੋਣਵੀਆਂ ਕਵਿਤਾਵਾਂ ਦਾ ਜਿਹੜਾ ਕਾਵਿ ਸੰਗ੍ਰਹਿ ਹੈਗਾ ਆ। ਅੱਗੇ ਹੈਗਾ ਪ੍ਰੀਤ ਵੀਣਾ। ਪ੍ਰੀਤ ਵੀਣਾ ਜਿਹੜਾ ਉੱਨੀ ਸੌ ਉਨੱਤੀ ਈਸਵੀ ਵਿੱਚ ਇਹਨਾਂ ਨੇ ਜਿਹੜਾ ਪ੍ਰਕਾਸ਼ਿਤ ਹੋਇਆ ਸੀ, ਲਿਖਿਆ ਜਿਹੜਾ ਆ ਉੱਨੀ ਸੌ ਅਠਾਈ ਵਿੱਚ ਸੀਗਾ। ਇਹਦੀ ਭੂਮਿਕਾ ਵੀ ਪ੍ਰੋਫੈਸਰ ਪੂਰਨ ਸਿੰਘ ਜੀ ਨੇ ਲਿਖੀ ਤੇ ਇਹ ਇੱਕ ਕੀ ਆ? ਲੰਬੀ ਕਵਿਤਾ ਆ। ਉਸ ਤੋਂ ਬਾਅਦ ਨਾਵਲ ਜਿਹੜੇ ਕਿਹੜੇ ਕਿਹੜੇ ਲਿਖੇ ਉਹਨਾਂ ਨੇ? ਸਭ ਤੋਂ ਪਹਿਲਾਂ ਲਿਖਿਆ ਸੁੰਦਰੀ ਨਾਵਲ ਅਠਾਰਾਂ ਸੌ ਅਠਾਨਵੇਂ ਈਸਵੀ ਦੇ ਵਿੱਚ। ਇਹ ਇੱਕ ਧਾਰਮਿਕ ਤੇ ਇਤਿਹਾਸਿਕ ਨਾਵਲ ਸੀਗਾ। ਇਹਦੇ ਵਿੱਚ ਸਤਾਰਾਂ ਕਾਂਡ ਤੇ ਇੱਕ ਸੌ ਅਠਤਾਲੀ ਪੰਨੇ ਆ। ਪਾਤਰ ਇਹਦਾ ਬਲਵੰਤ ਸੀਗਾ ਤੇ ਅਠਾਰ੍ਹਵੀਂ ਉੱਨੀ ਸਦੀ ਉੱਨੀਵੀਂ ਸਦੀ ਦੇ ਸਿੱਖ ਇਤਿਹਾਸ ਦਾ ਇਹਦੇ ਵਿੱਚ ਵਰਣਨ ਕੀਤਾ ਹੈ ਤੇ ਸਿੱਖ ਬੀਬੀ ਇਹਦੀ ਨਾਇਕਾ ਆ ਤੇ ਮਾਸਟਰ ਤਾਰਾ ਸਿੰਘ ਜਿਹੜੇ ਆ ਇਹ ਨਾਵਲ ਤੋਂ ਪ੍ਰਭਾਵਿਤ ਹੋ ਕੇ ਸਿੱਖ ਬਣੇ ਸੀ। ਹੁਣ ਸੁੰਦਰੀ ਨਾਵਲ ਕਦੋਂ ਲਿਖਿਆ ਇਹ ਪੁੱਛ ਲੈਂਦੇ ਆ ਤੇ ਇਹ ਇਹ ਕਿਹੜਾ ਨਾਵਲ ਆ, ਇਤਿਹਾਸਿਕ ਆ, ਧਾਰਮਿਕ ਆ, ਇਹ ਪੁੱਛ ਲੈਂਦੇ ਆ। ਠੀਕ ਆ। ਅੱਗੇ ਹੈਗਾ ਵਿਜੇ ਸਿੰਘ। ਵਿਜੇ ਸਿੰਘ ਲਿਖਿਆ ਅਠਾਰਾਂ ਸੌ ਨੜਿਨਵੇਂ ਈਸਵੀ ਵਿੱਚ। ਇਹ ਹੈਗਾ ਇਤਿਹਾਸਿਕ ਨਾਵਲ। ਨੰਬਰ ਤਿੰਨ 'ਤੇ ਹੈਗਾ ਬਾਬਾ ਨੌਲ ਸਿੰਘ। ਬਾਬਾ ਨੌਲ ਸਿੰਘ ਜਿਹੜਾ ਉੱਨੀ ਸੌ ਸਤਾਰਾਂ ਈਸਵੀ ਵਿੱਚ ਲਿਖਿਆ ਉਹਨਾਂ ਨੇ ਤੇ ਇਹਦੇ ਵਿੱਚ ਪਹਿਲੀ ਵਾਰ ਕਹਿੰਦੇ ਪ੍ਰਤੀਨਿਧ ਜਿਹੜੀ ਧਿਰ ਆ ਉਹ ਅੰਗਰੇਜ਼ਾਂ ਨੂੰ ਬਣਾਇਆ। ਅੱਗੇ ਗੱਲ ਕਰਦੇ ਹਾਂ ਸਤਵੰਤ ਕੌਰ ਨਾਵਲ ਦੀ। ਸਤਵੰਤ ਕੌਰ ਨਾਵਲ ਦੇ ਦੋ ਭਾਗ ਆ। ਪਹਿਲਾ ਭਾਗ ਅਠਾਰਾਂ ਸੌ ਨੱਬੇ ਈਸਵੀ ਵਿੱਚ ਤੇ ਦੂਜਾ ਉੱਨੀ ਸੌ ਸਤਾਈ ਈਸਵੀ ਦੇ ਵਿੱਚ ਲਿਖਿਆ।
ਅੱਗੇ ਗੱਲ ਕਰਦੇ ਹਾਂ ਨਾਟਕ ਦੀ। ਨਾਟਕ ਇੱਕੋ ਹੀ ਲਿਖਿਆ ਉਹਨਾਂ ਨੇ, ਰਾਜਾ ਲੱਖਦਾਤਾ ਸਿੰਘ, ਜਿਹੜਾ ਪੰਜ ਅਪ੍ਰੈਲ ਉੱਨੀ ਸੌ ਦਸ ਈਸਵੀ ਨੂੰ ਲਿਖਿਆ ਤੇ ਇਹਨੂੰ ਸਿੱਖੀ ਸੁਧਾਰ ਦਾ ਜਿਹੜਾ ਪਹਿਲਾ ਪੰਜਾਬੀ ਨਾਟਕ ਕਿਹਾ ਜਾਂਦਾ। ਹੁਣ ਸਾਨੂੰ ਕੋਈ ਪੁੱਛ ਲੇ ਸਿੱਖੀ ਸੁਧਾਰ ਦਾ ਪਹਿਲਾ ਪੰਜਾਬੀ ਨਾਟਕ ਕਿਹੜਾ, ਤੇ ਅਸੀਂ ਕੀ ਲਿਖਣਾ? ਰਾਜਾ ਲੱਖਦਾਤਾ ਸਿੰਘ। ਕਦੋਂ ਲਿਖਿਆ? ਪੰਜ ਅਪ੍ਰੈਲ ਉੱਨੀ ਸੌ ਦਸ ਈਸਵੀ ਨੂੰ। ਅੱਗੇ ਗੱਲ ਕਰਦੇ ਹਾਂ ਬਾਰਾਂਮਾਂਹ ਦੀ। ਬਾਰਾਂਮਾਂਹ ਜਿਹੜਾ ਹੈ ਉੱਨੀ ਸੌ ਬਵੰਜਾ ਈਸਵੀ ਵਿੱਚ ਇਹਨਾਂ ਨੇ ਲਿਖਿਆ ਕੰਤ ਮਹੇਲੀ, ਤੇ ਇਹ ਚੇਤ ਤੋਂ ਫੱਗਣ ਤੱਕ ਦਾ ਹੈਗਾ। ਇਹ ਪੁੱਛ ਲੈਂਦੇ ਆ ਕਿ ਕਿੱਥੋਂ ਕਿਹੜੇ ਕਦੋਂ ਸ਼ੁਰੂ ਹੁੰਦਾ ਹੈ ਤੇ ਕਿੱਥੇ ਖਤਮ ਹੁੰਦਾ, ਚੇਤ ਤੋਂ ਫੱਗਣ ਤੱਕ। ਤੇ ਕਿਤੇ ਕਿਤੇ ਉੱਨੀ ਸੌ ਪੰਜਾਹ ਵੀ ਇਹਦੀ ਜਿਹੜੀ ਡੇਟ ਹੈਗੀ ਆ ਛਪਣ ਦੀ ਲਿਖੀ ਆ। ਤੇ ਇਹਦੇ ਵਿੱਚ ਦੋ ਰਾਗ ਆ, ਇੱਕ ਭੈਰਵੀ ਤੇ ਇੱਕ ਜ਼ਿਲ੍ਹਾ ਕਸੂਤੀ ਆ। ਅੱਗੇ ਹੈਗਾ ਮੇਰੇ ਸਾਈਆਂ ਜੀਓ, ਜਿਹੜਾ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਤੇ ਸਾਹਿਤ ਅਕਾਦਮੀ ਅਵਾਰਡ ਵੀ ਮਿਲਿਆ ਆ। ਉੱਨੀ ਸੌ ਤਰਵੰਜਾ ਈਸਵੀ ਵਿੱਚ ਲਿਖਿਆ ਸੀਗਾ ਇਹ। ਇਹ ਅਖੀਰਲਾ ਕਾਵਿ ਸੰਗ੍ਰਹਿ ਆ, ਇਹਦੇ ਬਹੱਤਰ ਪੰਨੇ ਆ, ਪੰਜ ਇਹਦੇ ਵਿੱਚ ਕਵਿਤਾਵਾਂ ਆ ਤੇ ਬਾਰਾਂ ਇਹਦੇ ਵਿੱਚ ਕੀ ਆ, ਰੁਬਾਈਆਂ ਆ। ਅੱਗੇ ਹੈਗਾ ਨਨਾਣ ਭਰਜਾਈ ਦੀ ਵਾਰਤਾਲਾਪ, ਇਹ ਜਿਹੜੀ ਅਠਾਰਾਂ ਸੌ ਨੜਿਨਵੇਂ ਈਸਵੀ ਦੇ ਵਿੱਚ ਲਿਖਿਆ ਸੀ। ਮੌਤ ਤੋਂ ਬਾਅਦ ਕਿਹੜੇ ਕਿਹੜੇ ਪ੍ਰਕਾਸ਼ਿਤ ਹੋਏ? ਸਿੱਕਾ ਸੱਧਰਾ, ਸਾਹਿਤਕ ਕਲੀਆਂ ਤੇ ਆਵਾਜ਼ ਆਈ। ਸਿੱਕਾ ਸੱਧਰਾ ਤੇ ਸਾਹਿਤਕ ਕਲੀਆਂ ਜਿਹੜੀਆਂ ਉੱਨੀ ਸੌ ਤਿਹੱਤਰ ਈਸਵੀ ਵਿੱਚ ਤੇ ਆਵਾਜ਼ ਆਈ ਉੱਨੀ ਸੌ ਚੁਹੱਤਰ ਈਸਵੀ ਵਿੱਚ ਪ੍ਰਕਾਸ਼ਿਤ ਹੋਈ ਹੈ। ਇਹ ਉਹਨਾਂ ਦੀ ਮੌਤ ਤੋਂ ਬਾਅਦ ਜਿਹੜੀਆਂ ਪ੍ਰਕਾਸ਼ਿਤ ਹੋਏ ਕਾਵਿ ਸੰਗ੍ਰਹਿ। ਅੱਗੇ ਕਹਿੰਦਾ ਅੰਗਰੇਜ਼ੀ ਕਵਿਤਾ ਜਿਹੜਾ ਗਲੋ ਵਰਮ ਐਂਡ ਨਾਈਟਿੰਗੇਲ ਦਾ ਬੁਲਬੁਲ ਤੇ ਟਿਵਾਣਾ ਅਧੀਨ ਜਿਹੜਾ ਉਹਨਾਂ ਨੇ ਅਨੁਵਾਦ ਕੀਤਾ। ਅਨੁਵਾਦ ਕਿਹੜੀ ਕਿਹੜੇ ਪੁਸਤਕਾਂ ਦਾ ਕੀਤਾ? ਨੰਦ ਲਾਲ ਗੋਇਆ ਦੀ ਰਚਨਾ ਗੰਜਨਾਮੇ ਦਾ ਉੱਨੀ ਸੌ ਚੌਦਾਂ ਵਿੱਚ ਕੀਤਾ, ਸ਼੍ਰੀ ਕਲਗੀਧਰ ਚਮਤਕਾਰ ਦਾ ਉੱਨੀ ਸੌ ਪੱਚੀ ਈਸਵੀ ਦੇ ਵਿੱਚ, ਸ਼੍ਰੀ ਗੁਰੂ ਨਾਨਕ ਚਮਤਕਾਰ ਉੱਨੀ ਸੌ ਅਠਾਈ ਤੇ ਅਸ਼ਟਗੁਰੂ ਚਮਤਕਾਰ ਉੱਨੀ ਸੌ ਬਵੰਜਾ ਈਸਵੀ ਵਿੱਚ। ਇਹਦੇ ਤਿੰਨ ਭਾਗ ਆ। ਤੇ ਭਰਥਰੀ ਹਰੀ ਜੀਵਨ ਤੇ ਨੀਤੀ ਸ਼ਤਕ ਜਿਹੜਾ ਉੱਨੀ ਸੌ ਸੋਲਾਂ ਈਸਵੀ ਵਿੱਚ। ਇਹ ਅਨੁਵਾਦਕ ਪੁਸਤਕਾਂ ਦੇ ਵਿੱਚੋਂ ਵੀ ਪੁੱਛ ਲੈਂਦੇ ਕੋਈ ਨਾ ਕੋਈ ਪ੍ਰਸ਼ਨ, ਸੋ ਯਾਦ ਕਰ ਲੈਣਾ। ਅੱਗੇ ਹੈਗਾ ਸੰਪਾਦਨਾ। ਹੁਣ ਗੱਲ ਕਰਦੇ ਆ ਸੰਪਾਦਨਾ ਦੀ। ਸੰਪਾਦਨਾ ਕਾਹਦੀ ਕਦੀ ਕੀਤੀ ਉਹਨਾਂ ਨੇ? ਉੱਨੀ ਸੌ ਛੱਬੀ ਈਸਵੀ ਵਿੱਚ ਪੁਰਾਤਨ ਜਨਮ ਸਾਖੀ ਦੀ ਕੀਤੀ, ਫਿਰ ਕਵਿਤ ਸਵਈਏ ਭਾਈ ਗੁਰਦਾਸ ਜੀ ਦੀ, ਗਿਆਨ ਰਤਨਾਵਲੀ ਦੀ, ਪੋਥੀ ਮਾਲਵਾ ਦੇਸ਼ ਰਤਨ ਦੀ ਤੇ ਪ੍ਰਾਚੀਨ ਪੰਥ ਪ੍ਰਕਾਸ਼ ਪੁਸਤਕ ਨੂੰ ਉੱਨੀ ਸੌ ਚੌਦਾਂ ਦੇ ਵਿੱਚ ਸੰਪਾਦਿਤ ਕੀਤਾ। ਹੁਣ ਗੱਲ ਕਰਦੇ ਹਾਂ ਉਹਨਾਂ ਦੇ ਸਨਮਾਨਾਂ ਦੀ। ਸਭ ਤੋਂ ਪਹਿਲਾਂ ਉੱਨੀ ਸੌ ਉਣੰਜਾ ਈਸਵੀ ਵਿੱਚ ਡਾਕਟਰ ਆਫ ਓਰੀਐਂਟਲ ਲਰਨਿੰਗ ਦੀ ਉਪਾਧੀ ਜਿਹੜੀ ਆ ਪੰਜਾਬ ਯੂਨੀਵਰਸਿਟੀ ਨੇ ਦਿੱਤੀ। ਉਸ ਤੋਂ ਬਾਅਦ ਉੱਨੀ ਸੌ ਚੁਰੰਜਾ ਈਸਵੀ ਵਿੱਚ ਅਭਿਨੰਦਨ ਗ੍ਰੰਥ ਸਿੱਖ ਵਿੱਦਿਅਕ ਕਾਨਫਰੰਸ ਤੋਂ ਪ੍ਰਾਪਤ ਹੋਇਆ। ਉੱਨੀ ਸੌ ਪਚਵੰਜਾ ਈਸਵੀ ਵਿੱਚ ਮੇਰੇ ਕਾਵਿ ਪੁਸਤਕ ਜਿਹੜੀ ਆ ਮੇਰੇ ਸਾਈਆਂ ਜੀਓ ਤੇ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ ਤੇ ਪੰਜ ਸੌ ਰੁਪਏ ਦਾ ਇਨਾਮ ਮਿਲਿਆ। ਇਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਇਹ ਤਾਂ ਯਾਦ ਰੱਖਣਾ ਹੀ ਪੈਣਾ ਹੈ, ਇਹ ਆਉਂਦਾ ਹੀ ਆਉਂਦਾ ਪੇਪਰ ਦੇ ਵਿੱਚ। ਅੱਗੇ ਹੈਗਾ ਉੱਨੀ ਸੌ ਛਪੰਜਾ ਈਸਵੀ ਵਿੱਚ ਪਦਮ ਭੂਸ਼ਣ ਜਿਹੜਾ ਹੈ ਭਾਰਤ ਸਰਕਾਰ ਵੱਲੋਂ ਮਿਲਿਆ, ਇਹ ਵੀ ਬਹੁਤ ਇੰਪੋਰਟੈਂਟ ਹੈ, ਇਹ ਵੀ ਆ ਜਾਂਦਾ ਹੈ। ਉਸ ਤੋਂ ਬਾਅਦ ਉੱਨੀ ਸੌ ਬਹੱਤਰ ਈਸਵੀ ਵਿੱਚ ਜਨਮ ਸ਼ਤਾਬਦੀ ਸਮੇਂ ਭਾਰਤ ਸਰਕਾਰ ਨੇ ਦਿੱਲੀ ਵਿੱਚ ਭਾਈ ਵੀਰ ਸਿੰਘ ਸਦਨ ਦੀ ਜਿਹੜੀ ਸਥਾਪਨਾ ਕੀਤੀ। ਅੱਗੇ ਹੈਗਾ ਪੰਜਾਬ ਯੂਨੀਵਰਸਿਟੀ ਲਾਹੌਰ ਨੇ ਵੀ ਉਹਨਾਂ ਨੂੰ ਜਿਹੜੀ ਡੀ ਲਿਟ ਦੀ ਡਿਗਰੀ ਜਿਹੜੀ ਆ ਉਹ ਦਿੱਤੀ। ਹੁਣ ਇਹਨਾਂ ਸਨਮਾਨਾਂ ਦੇ ਵਿੱਚ ਯਾਦ ਰੱਖ ਲੈਣਾ, ਸਭ ਤੋਂ ਜ਼ਿਆਦਾ ਇੰਪੋਰਟੈਂਟ ਆ ਸਾਹਿਤ ਅਕਾਦਮੀ ਪੁਰਸਕਾਰ, ਹਰੇਕ ਰਾਈਟਰ ਦਾ ਇੰਪੋਰਟੈਂਟ ਯਾਦ ਰੱਖਣਾ ਹੀ ਪੈਣਾ ਆ। ਉਸ ਤੋਂ ਬਾਅਦ ਪਦਮ ਵਿਭੂਸ਼ਣ ਜਿਹੜੇ ਇਨਾਮ ਆ ਉਹ ਯਾਦ ਰੱਖਣ ਦੀ ਲੋੜ ਹੈਗੀ ਆ।
ਉਸ ਤੋਂ ਬਾਅਦ ਹੈਗਾ ਉੱਨੀ ਸੌ ਇੱਕ ਈਸਵੀ ਦੇ ਵਿੱਚ ਉਹਨਾਂ ਨੇ ਚੀਫ ਖਾਲਸਾ ਦੀਵਾਨ ਦੀ ਸਥਾਪਨਾ ਕੀਤੀ। ਉੱਨੀ ਸੌ ਅੱਠ ਈਸਵੀ ਦੇ ਵਿੱਚ ਪੰਜਾਬ ਐਂਡ ਸਿੰਧ ਬੈਂਕ ਦੀ ਨੀਂਹ ਰੱਖੀ ਤੇ ਉੱਨੀ ਸੌ ਅੱਠ ਈਸਵੀ ਦੇ ਵਿੱਚ ਹੀ ਸਿੱਖ ਵਿੱਦਿਆ ਕਾਨਫਰੰਸ ਦਾ ਆਰੰਭ ਹੋਇਆ। ਉੱਨੀ ਸੌ ਨੌ ਈਸਵੀ ਵਿੱਚ ਆਨੰਦ ਮੈਰਿਜ ਐਕਟ ਦਾ ਖਰੜਾ ਤਿਆਰ ਕੀਤਾ। ਉੱਨੀ ਸੌ ਵੀਹ ਈਸਵੀ ਵਿੱਚ ਹਰੀਜਨ ਸੁਧਾਰ ਲਹਿਰ ਨਾਲ ਜੁੜੇ ਤੇ ਉੱਨੀ ਸੌ ਪੰਜਾਹ ਈਸਵੀ ਵਿੱਚ ਵਿਧਾਨ ਸਭਾ ਲਈ ਨਾਮਜ਼ਦ ਕੀਤਾ ਗਿਆ ਤੇ ਉੱਨੀ ਸੌ ਬਵੰਜਾ ਈਸਵੀ ਦੇ ਵਿੱਚ ਉਹ ਜਿਹੜੇ ਵਿਧਾਨ ਪ੍ਰੀਸ਼ਦ ਦੇ ਮੈਂਬਰ ਬਣੇ। ਹੁਣ ਇਹ ਵੀ ਯਾਦ ਰੱਖਣ ਵਾਲੀ ਗੱਲ ਹੈ, ਯਾਦ ਕਰ ਲੈਣਾ। ਉਸ ਤੋਂ ਬਾਅਦ ਦੇਖਦੇ ਆ ਕੁਛ ਜਿਹੜੀਆਂ ਇੰਪੋਰਟੈਂਟ ਕਵਿਤਾਵਾਂ ਹੈ, ਜਿਹੜੀਆਂ ਸਾਡੇ ਜਿਹੜੀਆਂ ਸਿਕਸ ਤੋਂ ਲੈ ਕੇ ਟਵੈਲਵ ਤੱਕ ਦੇ ਸਿਲੇਬਸ ਦੇ ਵਿੱਚ ਹੈਗੀਆਂ, ਉਹਨਾਂ ਦੇ ਵਿਸ਼ੇ ਦੇਖਦੇ ਹਾਂ। ਸਭ ਤੋਂ ਪਹਿਲਾਂ ਦੇਖਦੇ ਹਾਂ ਸਮਾਂ ਕਵਿਤਾ। ਸਮਾਂ ਕਵਿਤਾ ਦੇ ਵਿੱਚ ਉਹਨਾਂ ਨੇ ਦੱਸਿਆ, ਸਮੇਂ ਦੇ ਮਹੱਤਵ ਨੂੰ ਦੱਸਿਆ ਕਿ ਜਿਹੜਾ ਬੀਤ ਗਿਆ ਸਮਾਂ ਉਹ ਹੱਥ ਨਹੀਂ ਆਉਂਦਾ ਤੇ ਇਹਦੇ ਕਰਕੇ ਇਸੇ ਕਰਕੇ ਜਿਹੜਾ ਮਨੁੱਖ ਨੂੰ ਜਿਹੜਾ ਹੈ ਸਮੇਂ ਦਾ ਪੂਰਾ ਲਾਭ ਉਠਾਉਣਾ ਚਾਹੀਦਾ ਹੈ ਤੇ ਉਹਦਾ ਸਦਉਪਯੋਗ ਕਰਨਾ ਚਾਹੀਦਾ। ਕੰਬਦੀ ਕਲਾਈ ਦੇ ਵਿੱਚ ਕੀ ਕੀਤਾ? ਰਹੱਸ ਦਾ ਚਿੱਤਰਨ ਕੀਤਾ ਆ, ਧਾਰਮਿਕ ਗੀਤਾਂ ਦਾ ਸਾਂਭ ਸੰਭਾਲ ਕੀਤੀ ਹੋਈ ਹੈ। ਤੇ ਅੱਗੇ ਹੈਗਾ ਤਰੇਲ ਤੁਪਕਾ। ਤਰੇਲ ਤੁਪਕਾ ਦੇ ਵਿੱਚ ਉਹਨਾਂ ਨੇ ਤਰੇਲ ਤੁਪਕੇ ਨੂੰ ਪ੍ਰਤੀਕ ਮੰਨ ਕੇ ਸੰਸਾਰ ਦੀ ਖੇਡ ਦੇ ਰਹੱਸ ਨੂੰ ਕਹਿੰਦਾ ਬੜੇ ਸਹਿਜੇ ਨਾਲ ਪੇਸ਼ ਕੀਤਾ ਹੈ। ਹੋਸ਼ ਮਸਤੀ ਦੀ ਗੱਲ ਕਰੀਏ ਤਾਂ ਕਹਿੰਦਾ ਚੇਤਨ ਮਨ ਦੇ ਤਣਾਅ ਭਾਵੀ ਮਨੋ ਤਣਾਅਮਈ ਮਨੋਭਾਵਾਂ ਰਾਹੀਂ ਮਸਤੀ ਭਾਵ ਅਚੇਤ ਮਨੁੱਖ ਦੀ ਤਣਾਅ ਰਹਿਤ ਸਥਿਤੀ ਨੂੰ ਵਧੇਰੇ ਚੰਗਾ ਮੰਨਿਆ। ਮਤਲਬ ਉਹਨਾਂ ਨੇ ਕਿਹਾ ਹੈ ਕਿ ਮਸਤੀ ਦੇ ਵਿੱਚ ਰਹੋ ਤੇ ਜਿਹੜਾ ਆਪਣਾ ਜਿਹੜਾ ਮਾਨਸਿਕ ਤਣਾਅ ਵੀ ਆ ਉਹ ਸਹੀ ਰਹਿੰਦਾ ਆ। ਅੱਗੇ ਟੁਕੜੀ ਜੱਗ ਤੋਂ ਨਿਆਰੀ, ਇਹਦੇ ਵਿੱਚ ਕੁਛ ਕਸ਼ਮੀਰ ਦੀ ਜਿਹੜੀ ਆ ਕੁਦਰਤੀ ਸੁੰਦਰਤਾ ਨੂੰ ਜਿਹੜਾ ਆ ਰਹੱਸਮਈ ਢੰਗ ਦੇ ਨਾਲ ਉਹਨਾਂ ਨੇ ਬਿਆਨ ਕੀਤਾ ਆ। ਉਸ ਤੋਂ ਬਾਅਦ ਹੈਗਾ ਬੈਰੀ ਨਾਗ ਤੇਰਾ ਪਹਿਲਾ ਝਲਕਾ। ਇਹਦੇ ਵਿੱਚ ਕਹਿੰਦਾ ਕਸ਼ਮੀਰ ਵਿੱਚ ਬੈਰੀਨਾਗ ਝਲਕੇ ਦੀ ਬੈਰੀਨਾਗ ਝਰਨਾ ਆ, ਉਹਦੀ ਸੁੰਦਰਤਾ ਨੂੰ ਪੇਸ਼ ਕੀਤਾ ਆ। ਉਸ ਤੋਂ ਬਾਅਦ ਕਹਿੰਦਾ ਪੰਜਾਬੀ ਵਿੱਚ ਉਹਨੇ ਸਭ ਤੋਂ ਪਹਿਲਾਂ ਰਵਾਈ ਲਿਖਣ ਦਾ ਰਿਵਾਜ ਪਾਇਆ ਤੇ ਡਾਕਟਰ ਮੋਹਨ ਸਿੰਘ ਨੇ ਉਹਨਾਂ ਨੂੰ ਰਵਾਈਆਂ ਨੂੰ ਕੀ ਕਿਹਾ? ਹੀਰੇ ਦੀਆਂ ਕਣੀਆਂ। ਬਹੁਤ ਜ਼ਿਆਦਾ ਇੰਪੋਰਟੈਂਟ ਆ ਜਾਂਦਾ ਆ। ਕਹਿੰਦਾ ਆਪ ਨੇ ਖੁੱਲ੍ਹੀ ਕਵਿਤਾ ਨੂੰ ਪੰਜਾਬੀ ਵਿੱਚ ਕੀ ਕਿਹਾ? ਬਲੈਕ ਵਰਸ। ਤੇ ਲੰਮੇਰੀਆਂ ਕਵਿਤਾਵਾਂ ਕਿਹੜੀਆਂ ਕਿਹੜੀਆਂ ਇਹਨਾਂ ਦੀਆਂ? ਮਰਦ ਦਾ ਕੁੱਤਾ, ਪਿਆਰ ਤੇ ਫਰਜ਼, ਜੀਵਨ ਕੀ ਹੈ, ਗੰਗਾ ਰਾਮ, ਫੁੰਡਿਆ ਤੋਤਾ, ਬੁਲਬੁਲ ਤੇ ਰਾਹੀ ਉੱਨੀ ਸੌ ਬਾਈ ਵਿੱਚ ਲਿਖੀ ਹੈ। ਜੀਵਨ ਕੀ ਹੈ ਉੱਨੀ ਸੌ ਬਾਈ 'ਚ, ਪੁਸ਼ਪਾਵਤੀ, ਚੰਦਰਾਵਤੀ ਤੇ ਕੁਦਰਤ ਦੀ ਲਾਟ। ਧੰਨਵਾਦ ਸਾਰਿਆਂ ਦਾ। ਜੇ ਵੀਡੀਓ ਵਧੀਆ ਲੱਗੀ ਹੈ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਇਸੇ ਤਰ੍ਹਾਂ ਦੀ ਹੋਰ ਵੀਡੀਓ ਦੇਖਣ ਲਈ ਚੈਨਲ ਤੇ ਬਣੇ ਰਹੋ। ਧੰਨਵਾਦ।